ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਇੱਥੇ ਅਸੀਂ ਅੱਜ ਕੀਤੀ ਸੀ ਰਿਬੌਂਡਿੰਗ ਤੇ ਮੈਂ ਕਿਹਾ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਹੀ ਪਿਆਰੀ ਲੁੱਕ ਆਈ ਸੀ। ਸੋ ਇਹ ਬਿਫੋਰ ਵਾਲੀ ਲੁੱਕ ਆ ਤੇ ਆਫਟਰ ਵਾਲੀ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਪਿਆਰੀ ਲੁੱਕ ਆਈ ਸੀ। ਤੇ ਨਾਲ ਨਾਲ ਚੱਲ ਰਿਹਾ ਮੇਰਾ ਸੂਟ ਦੀ ਕਢਾਈ, ਉਹ ਵੀ ਤੁਹਾਡੇ ਨਾਲ ਕੁਝ ਕੁ ਕਲਿੱਪਸ ਲਈਆਂ ਮੈਂ, ਉਹ ਸ਼ੇਅਰ ਕਰੂੰਗੀ। ਤੇ ਇੱਥੇ ਫਸਟ ਕਰੀਮ ਤੋਂ ਬਾਅਦ ਹੀ ਇੰਨੀ ਪਿਆਰੀ ਲੁੱਕ ਆ ਗਈ ਸੀ, ਮੈਂ ਵਾਰ-ਵਾਰ ਇਸ ਤਰ੍ਹਾਂ ਕਰ ਰਹੀ ਸੀ, ਮੈਨੂੰ ਬਹੁਤ ਹੀ ਮਜ਼ਾ ਆ ਰਿਹਾ ਸੀਗਾ। ਮੇਰਾ ਤਾਂ ਹੱਥ ਪਾਸੇ ਕਰਨ ਨੂੰ ਦਿਲ ਨਹੀਂ ਸੀ ਕਰਦਾ, ਮੇਰਾ ਜੀ ਕਰਦਾ ਸੀ ਬਸ ਮੈਂ ਵਾਲਾਂ ਵਿੱਚ ਹੱਥ ਫੇਰੀ ਜਾਵਾਂ। ਸੋ ਬਹੁਤ ਹੀ ਪਿਆਰੀ ਲੁੱਕ ਆਈ ਸੀ ਤੇ ਮੈਂ ਵੀ ਬੜੀ ਖੁਸ਼ ਸੀ। ਸੋ ਇਸ ਤੋਂ ਬਾਅਦ ਅਸੀਂ ਲਗਾਈ ਦੂਸਰੀ ਕਰੀਮ ਤੇ ਦੂਸਰੀ ਕਰੀਮ ਦਾ ਬਾਅਦ ਵਾਲਾ ਵੀ ਰਿਜ਼ਲਟ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਇਸ ਤੋਂ ਬਾਅਦ ਉਹ ਕਲਿੱਪ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸੋ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਅੱਜ ਦੀ ਕਰਕੇ ਰਿਬੌਂਡਿੰਗ। ਤੇ ਸ਼ਾਮ ਨੂੰ ਫਿਰ ਮੈਂ ਬਾਅਦ ਵਿੱਚ ਰੋਟੀ ਪਾਣੀ ਟਾਈਮ ਨਾਲ ਕਰ ਲਿਆ ਸੀ ਤੇ ਨਾਲ ਹੀ ਸੂਟ ਦੀ ਵੀ ਕਢਾਈ ਕੀਤੀ, ਕੁਝ ਉਹਦੀਆਂ ਕਲਿੱਪਸ ਵੀ ਮੈਂ ਲਈਆਂ ਨੇ। ਸੋ ਸੂਟ ਸ਼ੁਰੂ ਕੀਤਾ ਹੈ, ਡੇਲੀ ਦੀ ਅਪਡੇਟ ਦਿੰਦੀ ਰਹੂੰਗੀ। ਜਦੋਂ ਫਾਈਨਲ ਲੁੱਕ ਆਈ ਤੇ ਤੁਹਾਨੂੰ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਤੁਸੀਂ ਕਹਿਣਾ ਆ ਕੀ ਟਾਕੀਆਂ ਟੱਲੇ ਜੇ ਲੈ ਕੇ ਬੈਠੀ ਆ। ਕੋਈ ਕੰਮ ਸ਼ੁਰੂ ਕਰਨਾ ਹੋਵੇ ਤੇ ਮੈਂ ਤੁਹਾਨੂੰ ਨਾ ਦਿਖਾਵਾਂ, ਇਹ ਕਿਵੇਂ ਹੋ ਸਕਦਾ ਹੈ? ਕੰਮ ਸ਼ੁਰੂ ਕਰਨ ਤੋਂ ਪਹਿਲਾਂ ਦੇਖੋ ਤੁਸੀਂ, ਅਸੀਂ ਆ 700 ਵਾਲੇ ਸੂਟ ਨੂੰ 17,000 ਵਾਲਾ ਬਣਾਉਣ ਲੱਗੇ ਆ।
ਸਹੀ ਗੱਲ।
ਪਤਾ ਨਹੀਂ ਬਣਾ ਪਾਉਂਦੇ ਆ ਕਿ ਨਹੀਂ ਪਾਉਂਦੇ, ਪਰ ਅਸੀਂ ਕਹਿੰਦੇ ਆ ਅਸੀਂ ਸ਼ੁਰੂਆਤ ਕੋਈ ਵੀ ਕੰਮ ਕਰੀਏ, ਅਸੀਂ ਆਪਦੀ YouTube family ਨਾਲ ਜ਼ਰੂਰ ਸ਼ੇਅਰ ਕਰੀਏ। ਜੇ ਅਸੀਂ ਕਾਮਯਾਬ ਹੋ ਗਏ ਤਾਂ ਵੈਲ ਡਨ ਆ, ਤੇ ਨਾ ਹੋਏ ਤੇ ਚਲੋ ਤਾਂ ਵੀ ਕੋਈ ਗੱਲ ਨਹੀਂ, ਆਰੇ ਤਾਂ ਲੱਗਾਂਗੇ ਹੀ। ਤੇ ਪੈਚਸ ਮੈਂ ਲਵਾ ਲਏ ਆ ਆਪਣੀ ਟੇਲਰ ਕੋਲੋਂ, ਤੁਹਾਨੂੰ ਪਤਾ ਹੀ ਹੈ ਮੇਰੀ ਟੇਲਰ ਮੰਨੂ, ਤੇ ਆਪਾਂ ਉਹਦੇ ਤੋਂ ਲਵਾ ਕੇ ਤੇ ਹੁਣ ਆਪਾਂ ਇਹਦੇ ਤੇ ਦੂਸਰੀ ਡਿਜ਼ਾਈਨਰ ਇਹਦੀ ਬਣਨ ਜਾ ਰਹੀ ਆ ਕੋਮਲ, ਕੋਮਲ, ਕੋਮਲ।
ਥੋੜਾ ਥੋੜਾ ਡਰ ਵੀ ਲੱਗਦਾ ਪਿਆ।
ਤੇ ਤੈਨੂੰ ਕੁੱਟ ਵੀ ਪੈ ਜਾਣੀ ਹੈ, ਡਰਨਾ ਨਹੀਂਗਾ, ਕੋਈ ਆਪਣੇ ਤੇ ਡਾਂਗ ਨਹੀਂ ਲੈ ਕੇ ਖੜਾ ਹੋਇਆ।
ਵੀ ਕਿਤੇ
ਤੇ ਹੁਣ ਅੰਬੀ ਮੈਂ ਇਹਦੇ ਤੋਂ ਬਣਵਾਉਣ ਲੱਗੀ ਆ ਤੇ ਐਮਬ੍ਰੋਇਡਰੀ ਵਿੱਚ ਕਰੂਗੀ ਚਰਨਜੀਤ, ਚਰਨਜੀਤ, ਚਰਨਜੀਤ। ਸੋ ਕਾਫੀ ਹੱਥ ਲੱਗਣੇ ਆ, ਵੇਖੋ ਸਾਰਿਆਂ ਦੇ ਹੱਥਾਂ ਨਾਲ ਇਹ ਸੂਟ ਕਾਮਯਾਬ ਹੁੰਦਾ ਕਿ ਨਹੀਂ। ਹੁਣ ਤਾਂ ਵੇਖਣ ਨੂੰ ਐਂ ਲੱਗਦਾ ਪਤਾ ਨਹੀਂ ਆ ਕੀ ਡੱਲ ਜੇ ਕਲਰ ਲਾਏ ਹੋਏ ਆ, ਪਰ ਜਦੋਂ ਇਹ ਤਿਆਰ ਹੋ ਗਿਆ ਬਹੁਤ ਵਧੀਆ ਚੀਜ਼ ਬਣਨੀ ਆ, ਕਿਉਂਕਿ ਅਸੀਂ ਸੇਮ ਕਾਪੀ ਕੀਤਾ ਹੈ ਕਲਰ। ਤੁਸੀਂ ਦੇਖ ਸਕਦੇ ਇਹਦੇ ਵਿੱਚ ਵੀ ਸੇਮ ਕਲਰ ਆ, ਸੂਟ ਦਾ ਵੀ, ਪੈਚਸ ਦਾ ਵੀ, ਸਾਰਾ ਅਸੀਂ ਸੇਮ ਹੀ ਲਾਇਆ ਹੈ। ਤੇ ਜਦੋਂ ਤਿਆਰ ਹੋ ਗਿਆ ਤੇ ਪਲੀਜ਼ ਅਸੀਂ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਜ਼ਰੂਰ ਦੱਸਿਓ।
ਅੱਜ ਆ ਸਾਡਾ ਸੂਟ ਤੇ ਸੈਕਿੰਡ ਡੇ ਤੇ ਅਸੀਂ ਪਹਿਲੇ ਦਿਨ ਤੇ ਦੂਜੇ ਦਿਨ ਇੰਨਾ ਕੰਮ ਕਰ ਲਿਆ। ਆਹ ਵਾਲਾ ਤੇ ਅੰਬੀ ਕੰਪਲੀਟ ਕਰ ਲਈ ਆ ਤੇ ਹੁਣ ਮੈਂ ਬਾਕੀ ਦਾ ਜਿਹੜਾ ਡਿਜ਼ਾਈਨ ਰਹਿ ਗਿਆ ਸੀਗਾ, ਉਹ ਕੋਮਲ ਛਾਪ ਰਹੀ ਆ ਤੇ ਫਿਰ ਹੁਣ ਬਾਕੀ ਦਾ ਡਨ ਕਰਦੇ ਆ। ਦੇਖਦੇ ਆ ਟੋਟਲ ਕਿੰਨੇ ਦਿਨ ਲੱਗਦੇ ਆ। ਦੋਵਾਂ ਦਿਨਾਂ 'ਚ ਇੰਨਾ ਕੰਮ ਕਵਰ ਹੋ ਗਿਆ ਹੈ ਤੇ ਬਾਕੀ ਦੇਖਦੇ ਆ ਕਿੰਨਾ ਹੁੰਦਾ ਹੈ। ਤੇ ਅੱਜ ਰਾਤ ਨੂੰ ਵੀ ਜੇ ਮੇਰਾ ਦਿਲ ਕੀਤਾ ਤੇ ਮੈਂ ਲੱਗੂੰਗੀ, ਆਹ ਫਲਾਵਰ ਕੰਪਲੀਟ ਕਰਨ ਦੀ ਕੋਸ਼ਿਸ਼ ਕਰੂੰਗੀ। ਪਹਿਲੇ ਦਿਨ ਤਾਂ ਬਸ ਅਸੀਂ ਸ਼ੁਰੂ ਹੀ ਕੀਤਾ ਸੀ, ਸ਼ਾਮੀ ਜਿਹੇ ਲੱਗੇ ਸੀ, ਹਨਾ?
ਹਾਂਜੀ।
ਤੇ ਪਹਿਲੇ ਦਿਨ ਤਾਂ ਚਲੋ ਅਸੀਂ ਕਿਹਾ ਵੀ ਚਲੋ ਕਹਿੰਦੇ ਨੇ ਸ਼ੁਰੂ ਕਰਾਂਗੇ ਤੇ ਫੇਰ ਹੀ। ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਣ ਗਿਆ, ਚਮਕ ਬਹੁਤ ਜ਼ਿਆਦਾ ਬਣ ਗਈ ਸੂਟ ਦੀ। ਤੇ ਜਦੋਂ ਸਾਰਾ ਤਿਆਰ ਹੋ ਗਿਆ ਤੇ ਉਦੋਂ ਤਾਂ ਸੋਹਣਾ ਲੱਗਣਾ ਹੀ ਲੱਗਣਾ। ਬਾਕੀ ਅਸੀਂ ਰੋਜ਼ ਦੀ ਮੈਂ ਜਿਹੜਾ ਰਿਕਾਰਡ ਕਰਦੀ, ਮੈਂ ਕਿਹਾ ਦੇਖਦੇ ਹਾਂ ਕਿੰਨੇ ਦਿਨ ਲੱਗਦੇ, ਕਿਉਂਕਿ ਵਿੱਚੋਂ ਸਕਿੱਪ ਵੀ ਹੋਣਾ ਹੈ, ਕਿਸੇ ਦਿਨ ਛੁੱਟੀ ਵੀ ਹੋਣੀ ਹੈ, ਜ਼ਰੂਰੀ ਨਹੀਂ ਡੇਲੀ ਲੱਗਣਾ। ਸੋ ਫਿਰ ਵੀ ਅਸੀਂ ਜਿਵੇਂ ਜਿਵੇਂ ਲੱਗਾਂਗੇ ਨਾਲ ਰਿਕਾਰਡ ਕਰਾਂਗੇ ਤੇ ਤੁਹਾਨੂੰ ਅਪਡੇਟ ਲਾਸਟ ਤੇ ਜਦੋਂ ਰੈਡੀ ਹੋ ਗਿਆ ਸੂਟ, ਸਾਰੇ ਸੂਟ ਦੀ ਅਪਡੇਟ ਦੇਵਾਂਗੇ ਵੀ ਕਿੰਨੇ ਦਿਨਾਂ 'ਚ ਇਹ ਰੈਡੀ ਹੁੰਦਾ ਹੈ। ਤੇ ਚਲੋ ਬਈ ਹੁਣ ਕਰਦੇ ਹਾਂ ਤਿਆਰ ਇਹਨੂੰ ਆਪਾਂ, ਠੀਕ ਆ। ਇੰਨਾ ਤਿਆਰ ਕਰਾਂਗੇ, ਕੋਸ਼ਿਸ਼ ਕਰਾਂਗੇ ਜਿੰਨਾ ਕੁ ਮੇਰੇ ਤੋਂ ਰਾਤ ਨੂੰ ਨਿਬੜਿਆ ਨਿਬੇੜੂੰਗੀ। ਚਲੋ ਬਈ ਫਿਰ।
ਤੇ ਗਾਇਸ, ਮੰਮੀ ਉੱਠਦਿਆਂ ਸਾਰ ਸਵੇਰੇ ਤੇ ਹੀ ਕਢਾਈ ਕਰਨ ਲੱਗ ਪਏ। ਹੋਰ ਕੋਈ ਕੰਮ ਨਹੀਂ ਹੈਗਾ? ਸਵੇਰੇ ਹੀ ਕਢਾਈ ਕਰਨ ਲੱਗ ਪਏ।
ਨਹੀਂ, ਤੇ ਇਹ ਕੰਮ ਹੀ ਹੈ ਕਢਾਈ ਕਰਨਾ।
ਇਹ ਕਿਹੜਾ ਕੰਮ ਹੈ? ਇਹ ਕੋਈ ਕੰਮ ਨਹੀਂ।
ਕਿਉਂ, ਕੋਈ ਕੰਮ ਕਿਉਂ ਨਹੀਂ ਗਾ? YouTube family, ਸਭ ਤੋਂ ਔਖਾ ਆ ਦਬਕਾ ਪਾਉਣਾ। ਤੇ ਕੱਲ ਮੇਰੀਆਂ ਸਾਰੀ ਦਿਹਾੜੀ ਅੱਖਾਂ ਨਿਕਲ ਗਈਆਂ ਤੇ ਇਹ ਮੈਂ ਬਣਾਇਆ ਕੱਲ। ਤੇ ਆਹ ਵਾਲੀ ਸਾਈਡ ਤੁਸੀਂ ਦੇਖ ਲਓ, ਆਹ ਵੇਖੋ, ਹਜੇ ਮੈਂ ਪ੍ਰੋਪਰ ਬਣਾਉਣਾ ਏ, ਇਹਦੇ ਵਿੱਚ ਬਹੁਤ ਕੁਝ ਹੋਣਾ ਹਜੇ। ਇੰਨਾ ਕੁ ਬਣਾ ਲਿਆ ਮੈਂ ਤੇ ਹੁਣ ਮੈਂ ਦੂਸਰੇ ਪਾਸੇ ਅੰਬੀ ਸਟਾਰਟ ਕਰਤੀ ਆ।
ਹੂੰ
ਇੱਥੇ ਥੋੜੀ ਜਿਹੀ ਫਿਨਿਸ਼ਿੰਗ 'ਚ ਕਮੀ ਗਈ ਤੇ ਰਹਿ ਗਈ ਸੀ ਇੱਥੇ ਕੁ, ਤੇ ਇਸ ਵਾਰ ਮੈਂ ਸੋਚਿਆ ਇਹਦੇ 'ਚ ਮੈਂ ਬਿਲਕੁਲ ਕਮੀ ਨਹੀਂ ਰਹਿਣ ਦੇਣੀ, ਸੋ ਇਹਦੇ 'ਚ ਬਿਲਕੁਲ ਵੀ ਕਮੀ ਨਹੀਂ ਰਹੇਗੀ।
ਹੂੰ ਇਹਦਾ ਕੀ ਫਾਇਦਾ, ਸਾਰਾ ਦਿਨ ਲੱਗੇ ਰਹਿੰਦੇ ਜੇ।
ਫਾਇਦਾ ਇਹਦੇ ਵੇਖੀ ਤਾਂ ਸਹੀ, ਜਿਹੜੇ ਮੈਂ ਸੂਟ ਦੀ ਕਾਪੀ ਕਰਦੀ ਪਈ ਨਾ, ਉਹ ਸੂਟ 17,000 ਦਾ ਏ।
ਬਸ ਕਾਪੀ ਕਾਪੀ।
ਹਾਂ, ਕਾਪੀ ਕਰਕੇ 17,000 ਦਾ, ਮੈਂ 20,000 ਦਾ ਦੱਸਣਾ ਤੈਨੂੰ।
ਹੂੰ ਹੁਣ ਤਾਂ ਦੱਸਤਾ ਜੇ, ਹੁਣ ਕੀ ਫਾਇਦਾ?
ਚੱਲ ਕੋਈ ਨਹੀਂ, ਮੇਰੇ YouTube family ਨੇ ਕਹਿ ਦੇਣਾ ਵੀ ਹਾਂ ਇਹ 20,000 ਦਾ ਲੱਗਦਾ ਪਿਆ, ਕਿਉਂਕਿ ਉਹਨਾਂ ਨੇ
ਹੂੰ ਸਾਰਾ ਦਿਨ ਨਿਗਾਹ ਲਾਈ ਜਾਣੀ, ਕੋਈ ਫਾਇਦਾ ਨਹੀਂ।
ਫਾਇਦਾ ਕਿਉਂ ਨਹੀਂ ਗਾ?
ਹੂੰ
ਸਾਨੂੰ ਬੀਬੀਆਂ ਨੂੰ ਤਾਂ ਸੂਟਾਂ ਨਾਲ ਹੀ ਪਾ ਏ ਭਰਾਵਾ।
ਹੂੰ
ਤੇ ਇੱਧਰ ਮੇਰਾ ਵੇਖੀ ਪਟਾਰਾ, ਮੈਂ ਸਾਰਾ ਕੁਝ ਐ ਰੱਖ ਲਿਆ, ਆਪਦਾ ਸਮਾਨ ਨਾ ਖਿਲਰਿਆ ਪਿਆ ਸੀ ਸਾਰਾ। ਇਹਦੇ 'ਚ ਮੇਰੇ ਮੋਤੀ ਆ, ਇਹਦੇ 'ਚ ਕੱਟ ਦਾਣਾ, ਇਹਦੇ 'ਚ ਰੀਲਾਂ, ਇਹਦੇ 'ਚ ਸੀਕੁਐਂਸ, ਇਹਦੇ 'ਚ ਮੈਂ ਸੂਈਆਂ ਸਾਰੀਆਂ 'ਚ ਇਕੱਠੇ ਹੀ ਧਾਗੇ ਪਵਾ ਲੈਂਦੀ ਕੋਮਲ ਤੋਂ, ਫਿਰ ਮੈਂ ਕੱਢੀ ਜਾਂਦੀ। ਇਹਦੇ 'ਚ ਮੇਰਾ ਦਬਕਾ ਦਬਕਾ ਮਾਰਦਾ ਹੈ। ਇਹਦੇ ਨਾਲ ਮੈਂ ਡਰਾ ਕਰਵਾਉਣੀ ਆ।
ਮੈਂ ਇੱਕ ਖਿੱਚਦਾ ਹੀ ਨਾ ਐ ਕਰਕੇ।
ਨਾ ਨਾ ਨਾ, ਟੱਚ ਨਾ ਕਰ। ਇਹ ਸੀਜ਼ਰ, ਪੈਨਸਿਲ ਜਿਹਦੇ ਨਾਲ ਡਰਾ ਕਰੀਦਾ ਸਾਰਾ ਕੁਝ ਅਸੀਂ ਐ ਕਰਕੇ। ਇਹ ਪਤਾ ਬਾਕਸ ਕਿਹੜਾ? YouTube family, ਤੁਸੀਂ ਇਸ ਬਾਕਸ ਨੂੰ ਵੀ ਪਛਾਣ ਲਿਆ ਹੋਣਾ, ਜਿਹੜਾ ਤੈਨੂੰ ਦੀਵਾਲੀ ਗਿਫਟ ਲਿਆ ਸੀ ਨਾ ਕੋਮਲ ਵਾਸਤੇ, ਇਹ ਉਹਦੇ ਨਾਲ ਜਿਹੜਾ ਗਿਫਟ ਦਿੱਤਾ ਸੀ ਆਪਾਂ ਨੂੰ ਸ਼ਾਪ ਵਾਲਿਆਂ ਨੇ, ਇਹ ਉਹ ਆ। ਤੇ ਦੇਖੋ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਨਿੱਕੀਆਂ ਨਿੱਕੀਆਂ ਬੂਟੀਆਂ ਪਾਈਆਂ। ਪਹਿਲਾਂ ਥ੍ਰੈਡ ਨਾਲ ਵਰਕ ਕਰਕੇ ਉੱਪਰ ਕੱਟ ਦਾਣੇ ਦੀ ਲਿਕਣੀ ਦਿੱਤੀ ਆ। ਤੇ ਮੈਂ ਦੂਜਾ ਜਰੀ ਨਾਲ, ਆਮ ਤੌਰ ਤੇ ਜਿਹੜੇ ਆਪਾਂ ਮੁੱਲ ਦੇ ਸੂਟ ਲੈਂਦੇ ਨਾ, ਜਿਹੜੇ ਕੱਢੇ ਕਢਾਏ, ਉਹਨਾਂ ਤੇ ਨਾ ਅੱਡ ਦਾ ਧਾਗਾ ਲਾਇਆ ਹੁੰਦਾ ਕਿਸੇ ਦੇ ਨਾਲ ਦਾ। ਮੈਂ ਜਰੀ ਦੇ ਧਾਗੇ ਨਾਲ ਲੱਗੀ ਹੋਈ ਆ ਇਹ ਵਾਲਾ ਵੀ, ਫਰਕ ਕੋਈ ਨਹੀਂ ਪੈਂਦਾ, ਐਵੇਂ ਬਸ ਘਾਲ। ਇਹਦੇ ਨਾਲ ਗੋਲਡਨ ਨਾਲ ਗੋਲਡਨ ਲੁੱਕ ਵਧੀਆ ਆਊਗੀ, ਐ ਬਿਲਕੁਲ ਪ੍ਰੋਫੈਸ਼ਨਲ, ਪੂਰੀ ਤੱਕੜ। ਤੇ ਮੇਰੀ ਕਿੱਧਰ ਗਈ ਕੱਟਦਾਣੇ ਵਾਲੀ?
ਯੈਸ। ਵਟ?
ਹਾਂ, ਆ ਰਹੀ। ਕੰਮ ਜਿਹੜਾ ਛੇਤੀ ਹੋ ਜਾਂਦਾ ਏ।
ਆਰੀ ਬੂਟੇ ਵੱਢਣ ਵਾਲੀ?
ਹਾਂ, ਬੂਟੇ ਵੱਢਣ ਵਾਲੀ ਨਹੀਂ ਭਰਾ, ਸੂਟ ਕਢਾਈ ਕਰਨ ਵਾਲੀ ਹੁੰਦੀ ਆ।
ਸੂਟ ਵੱਢਣ ਵਾਲੀ।
ਤੇ ਉਹ ਮੈਂ ਹਜੇ ਮੰਗਵਾਈ ਵੀ ਨਹੀਂ ਤੇ ਚਲਾਉਣੀ ਸਿੱਖੀ ਵੀ ਨਹੀਂ, ਤੇ ਹੁਣ ਮੇਰੇ ਕੋਲ ਸਮਾਂ ਥੋੜਾ ਸੀ, ਮੈਂ ਇਸ ਕਰਕੇ ਮੈਂ ਕਿਹਾ ਜਿਹੜਾ ਸਿੱਖਣ ਤੇ ਟਾਈਮ ਲਾਉਂਗੀ, ਮੈਂ ਸੂਈ ਨਾਲ ਹੀ ਕੱਢ ਲੈਣੀ। ਤੇ ਨੈਕਸਟ ਟਾਈਮ ਗਰਮੀਆਂ 'ਚ ਵਿਹਲੇ ਹੁੰਦੇ ਨਾ, ਤੇ ਫਿਰ ਆਪਾਂ ਸਿੱਖ ਕੇ ਤੇ ਆਰੀ ਵਰਕ ਕਰਾਂਗੇ। ਫਿਰ ਮੈਂ ਆਪਦੀ YouTube ਅੱਡਾ ਵੀ ਮੰਗਾਉਂਗੀ ਦੂਸਰਾ, ਫਿਰ ਆਪਾਂ YouTube family ਤੁਹਾਡੇ ਨਾਲ ਸ਼ੇਅਰ ਕਰਾਂਗੇ।
ਆਰੀ ਕਿਵੇਂ ਦੀ ਹੁੰਦੀ ਆ? ਐ ਲੰਬੀ ਜਿਹੀ, ਅੱਗੋਂ ਤਿੱਖੀ ਜੀ।
ਕਰੋਸ਼ੀਏ ਵਰਗੀ ਹੁੰਦੀ, ਜਿਵੇਂ ਤੁਹਾਡੇ ਉਹ ਨਹੀਂ ਬਣੇ ਹੁੰਦੇ ਦੂਸਰੇ ਆ ਬਾਜ ਜੇ, ਉਵੇਂ।
ਉਹੀ ਯੂਜ਼ ਕਰ ਲਓ। ਤੇ ਗਾਇਜ਼ ਆ ਦੇਖੋ, ਆ ਇੱਥੇ ਪਿੱਲਰ ਐ ਪਹਿਲਾਂ ਇੱਥੇ ਖੱਡਾ ਖੋਦਿਆ ਤੇ ਬਾਅਦ ਚੋਂ ਸੀਮੈਂਟ ਪਾ ਕੇ, ਉਹ ਬਜਰੀ ਪਾ ਕੇ ਤੇ ਐਂ ਕਰਤਾ, ਇਹਦੇ ਵਿੱਚੋਂ ਉਹ ਕੱਢਤੇ ਆ ਜਿੱਥੇ ਪਿੱਲਰ ਨੇ ਸਟੈਂਡ ਕਰਨਾ। ਆ ਦੇਖੋ, ਇੱਥੇ ਵੀ ਚਾਰ ਕੱਢੇ ਸੀਗੇ ਛੇਕ। ਤੇ ਆ ਪੈਲੇਸ ਦੀ ਲੁੱਕ। ਤੇ ਗਾਇਜ਼ ਇੱਥੇ ਜੱਗੇ ਨੇ ਕੀਤਾ ਪੇਂਟ। ਪਹਿਲਾਂ ਅੰਦਰ ਲੱਗਾ ਰਿਹਾ, ਬਾਅਦ 'ਚੋਂ ਇੱਥੇ ਵੀ ਸਾਰਾ ਐ ਉੱਪਰ ਤੋਂ ਉੱਥੋਂ ਸਾਰਾ ਤੇ ਇੱਥੋਂ ਵੀ ਸਾਰੀ ਛੱਤ ਤੇ ਆ ਸਾਈਡਾਂ ਤੋਂ ਇਹਨੇ ਪੇਂਟ ਕੀਤਾ। ਤੇ ਆ ਅੰਦਰੋਂ ਵੀ A to Z ਸਾਰਾ, ਆਲੀਆਂ ਕੰਧਾਂ ਉਹ ਸਾਹਮਣੇ ਤੇ ਆਲੀਆਂ ਕੰਧਾਂ ਵੀ ਇਹਨੇ ਕੀਤੀਆਂ ਜੱਗੇ ਨੇ ਇਕੱਲੇ ਨੇ। ਤੇ ਆ ਵਾਲਪੇਪਰ ਤੇ ਉਹ ਉੱਥੇ ਦੇਖੋ ਲਾਈਟਸ ਲਗਾਈਆਂ ਹੁਣ ਨਵੀਆਂ, ਇੱਧਰ ਲਾਈਆਂ ਨੇ ਤੇ ਉਧਰਲੀ ਸਾਈਡ ਇੱਧਰ ਇੱਥੇ ਤੇ ਇੱਥੇ ਵੀ ਲਾਈਆਂ ਨੇ ਲਾਈਟਾਂ।
ਤੇ ਗਾਇਸ ਦੇਖ ਸਕਦੇ ਹੋ, ਇੱਧਰ ਵੀ ਉਹਨੇ ਮਿਣ ਕੇ ਸਾਰਾ ਪੇਂਟ ਕੀਤਾ ਤੇ ਆ ਵਾਲਪੇਪਰ ਲੱਗਾ ਹੋਇਆ ਤੇ ਉਧਰ ਵੀ ਆ ਇੱਥੋਂ ਸ਼ਾਇਦ ਦੇਖ ਜੇ ਉਹ ਲਾਈਟਸ ਲਗਾਈਆਂ ਨੇ। ਤੇ ਦੇਖ ਸਕਦੇ ਹੋ ਹਾਲ ਦਾ ਲੁੱਕ, ਹਜੇ ਇੱਥੇ ਸਾਰੀਆਂ ਕੁਰਸੀਆਂ ਵਗੈਰਾ ਲੱਗਣੀਆਂ ਨੇ। ਤੇ ਡੈਡੀ ਉਧਰ ਹਾਲ 'ਚ ਨੇ, ਉਹ ਮਤਲਬ ਕਿ ਸਫਾਈ ਕਰਦੇ ਪਏ ਦਫ਼ਤਰ ਦੀ। ਇਸੇ ਕਰਕੇ ਮੈਂ ਉਧਰ ਮਤਲਬ ਕਿ ਉਧਰੋਂ ਆ ਗਿਆ, ਮੈਨੂੰ ਪਤਾ ਨਹੀਂ ਲੱਗਾ। ਜੱਗੀ ਉਧਰ ਲੱਗਾ ਹੋਇਆ ਪਿੱਛੇ। ਤੇ ਗਾਇਜ਼ ਆ ਦੇਖੋ, ਜੱਗੇ ਨੇ ਇੱਥੋਂ ਵੀ ਸਾਰਾ ਮਤਲਬ ਕਿ ਪੇਂਟ ਕੀਤਾ ਪਿੱਛੋਂ ਇੰਨਾ, ਤੇ ਆ ਪਿਛਲੀ ਸਾਈਡ ਵੀ ਸਾਰੀ ਇੱਥੋਂ ਐ ਉਹਨੇ ਪੇਂਟ ਕੀਤੀ ਏ। ਆ ਪੌੜੀਆਂ ਤੇ ਵੀ ਮਤਲਬ ਕਿ ਕਰਨਾ ਅਜੇ ਸਾਰਾ ਕੁਝ। ਇੱਧਰ ਵੀ ਆ ਜਗ੍ਹਾ ਤੇ ਇਹਨੇ ਪੇਂਟ ਕੀਤਾ। ਆਵੇ ਹਜੇ ਵੀ ਉੱਧਰ ਅੰਦਰਲੀ ਸਾਈਡ ਲੱਗਾ ਹੋਇਆ, ਇੱਥੇ ਲੱਗਾ ਹੋਇਆ ਮਤਲਬ ਕਿ ਕਰਨ, ਉੱਤੇ ਵੀ ਸਾਰਾ ਇੱਥੇ ਸਾਰਿਆਂ ਨੇ ਪੇਂਟ ਕੀਤਾ। ਗਾਇਜ਼ ਹੁਣ ਮੈਂ ਇੱਧਰ ਆਇਆ ਮਤਲਬ ਕਿ ਸੰਤਰੇ ਤੋੜਨ। ਆਵੇ ਨੀਚੇ ਵਾਹਵਾ ਸਾਰੇ ਡਿੱਗੇ ਹੋਏ ਨੇ ਤੇ ਇੱਥੇ ਲੱਗੇ ਹੀ ਹੋਏ ਨੇ ਮੇ ਬੀ, ਵਿੱਚੋਂ ਵਿੱਚੋਂ ਦੇਖਦੇ ਨੇ, ਕੈਮਰੇ ਸ਼ਾਇਦ ਨਾ ਕੈਪਚਰ ਹੋਣ। ਮਤਲਬ ਕਿ ਲੱਗੇ ਹੋਏ ਆ, ਪਹਿਲਾਂ ਵਾਹਵਾ ਲੱਗੇ ਸੀ, ਹੁਣ ਅਸੀਂ ਵਾਹਵਾ ਖਾ ਵੀ ਚੁੱਕੇ ਹਾਂ। ਆਵੇ ਨੀਚੇ ਡਿੱਗੀ ਜਾਂਦੇ ਪੱਕ ਪੱਕ ਕੇ, ਜਿਵੇਂ ਐਵੇਂ ਲੱਗੇ ਹੋਏ ਨੇ ਵਾਹਵਾ। ਹੁਣ ਮੈਂ ਤੋੜ ਕੇ ਤੁਹਾਨੂੰ ਉੱਥੇ ਜਾ ਕੇ ਘਰੇ ਵਿਖਾਊਂਗਾ ਕਿ ਕਿੰਨੇ ਸੰਤਰੇ ਮੈਂ ਤੋੜੇ। ਗਾਇਸ ਦੇਖੋ, ਹੁਣ ਮੈਂ ਅੰਦਰਲੀ ਸਾਈਡ ਆਇਆ, ਯਾਨੀ ਕਿ ਇੱਥੇ ਬੂਟਿਆਂ ਦੇ ਅੰਦਰ, ਤੇ ਇੱਧਰ ਦੇਖੋ ਕਿੰਨੇ ਸਾਰੇ ਲੱਗੇ ਹੋਏ ਨੇ। ਹਜੇ ਭਾਵੇਂ ਪੱਕੇ ਨਹੀਂ ਗੇ, ਪਰ ਲੱਗੇ ਬਹੁਤ ਸਾਰੇ ਹੋਏ ਨੇ ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ ਬਹੁਤ ਜ਼ਿਆਦਾ ਆ, ਉਹ ਦੇਖੋ।
YouTube family, ਅੱਜ ਦੀ ਆਪਣੀ ਇੰਨੀ ਵੀਡੀਓ, ਮੈਂ ਰਿਬੌਂਡਿੰਗ ਕੀਤੀ ਸੀ, ਉਹ ਤੁਹਾਡੇ ਨਾਲ ਸ਼ੇਅਰ ਕੀਤੀ, ਬਾਕੀ ਸੂਟ ਕਿੰਨਾ ਕੁ ਕੱਢ ਲਿਆ ਉਹ ਸ਼ੇਅਰ ਕੀਤਾ। ਤੇ ਅੱਜ ਖੁਸ਼ ਘਰ ਸੀ, ਕੁਛ ਕੁ ਉਹ ਕਲਿੱਪਸ ਲੈ ਕੇ ਆਇਆ, ਤੁਹਾਨੂੰ ਅਪਡੇਟ ਦਿੱਤੀ ਹੈ ਸਾਰੀ ਪੈਲਸ 'ਚ ਕੀ ਕੀ ਕੰਮ ਹੋ ਰਿਹਾ ਹੈ। ਤੇ ਰੰਗ ਦਾ ਤਾਂ ਐਤਕੀ ਚੈਲੰਜ ਲੈ ਲਿਆ ਜਗਸੀਰ ਨੇ, ਉਹਨੇ ਕਿਹਾ ਵੀ ਮੈਂ ਹੀ ਐਤਕੀ ਸਾਰੇ ਪੈਲਸ ਦਾ ਰੰਗ ਕਰਨਾ। ਸੋ ਇਹ ਫ੍ਰੀ ਸੀਗਾ, ਨਾਲੇ ਬੱਚਾ ਉਲਟੇ ਪੁਲਟੇ ਧਿਆਨ ਨਹੀਂ ਕਰਦਾ, ਵਿਹਲਾ ਹੋਵੇ ਨਾ ਇਹਨੂੰ ਹੁੰਦਾ ਉੱਥੇ ਚੱਲ ਜਾ, ਉੱਥੇ ਚੱਲ ਜਾ, ਉੱਥੇ ਪਾਰਟੀ, ਨਾਲੇ ਤਾਂ ਪੈਸੇ ਖਰਚ ਕਰਦੇ ਬੱਚੇ ਤੇ ਨਾਲੇ ਆਪਦੀ ਸਾਨੂੰ ਸੇਫਟੀ ਦੀ ਟੈਨਸ਼ਨ ਰਹਿੰਦੀ ਜਦੋਂ ਬਾਹਰ ਜਾਂਦੇ ਆ, ਮੋਟਰਸਾਈਕਲ ਜਾਂ ਗੱਡੀ ਲੈ ਕੇ ਜਾਂਦਾ। ਸੋ ਇੱਕ ਤਾਂ ਇਸ ਚੀਜ਼ ਦੀ ਸੇਫਟੀ ਹੋ ਜਾਂਦੀ ਬੱਚੇ ਦੀ, ਇੱਕ ਆਪਣੇ ਪੈਸੇ ਬਚ ਗਏ ਤੇ ਇੱਕ ਹੋਰ ਲੱਗਣ ਤੋਂ ਬਚ ਗਏ। ਤੇ ਬੱਚਾ ਇੱਕ ਤਾਂ ਨਵਾਂ ਗੁਣ ਪੈਦਾ ਹੁੰਦਾ, ਜਿਵੇਂ ਉਹ ਪੇਂਟ ਬਹੁਤ ਹੀ ਸੋਹਣਾ ਕਰਦਾ ਹੈ। ਕਿਸੇ ਦਿਨ ਮੈਂ ਆਪ ਡਿਟੇਲ ਵਿੱਚ ਚੰਗੀ ਤਰ੍ਹਾਂ ਤੁਹਾਨੂੰ ਸਾਰਾ ਵਿਖਾਊਂਗੀ। ਸੋ ਮੇਰੇ ਕੋਲ ਹੁਣ ਮੈਨੂੰ ਸੂਟ ਦੀ ਹੈਗੀ ਹੈ ਵੀ ਬਹੁਤ ਜ਼ਿਆਦਾ ਹੈਵੀ ਸੂਟ ਆ, ਕਾਫੀ ਟਾਈਮ ਲੱਗ ਜਾਣਾ, 15-20 ਦਿਨ ਹੋ ਸਕਦਾ ਲੱਗ ਜਾਣ। ਤੇ ਮੈਂ ਦਿਨ ਰਾਤ ਇਹਦੇ ਤੇ ਇੱਕ ਕਰਦੀ, ਕਿਉਂਕਿ ਵਿੱਚ ਕਈ ਵਾਰੀ ਗੈਸਟ ਵੀ ਆ ਜਾਂਦੇ ਆ, ਕਈ ਵਾਰੀ ਮਤਲਬ ਆਪਣੇ ਜਿਵੇਂ ਛੋਟੇ ਮੋਟੇ ਕਸਟਮਰ ਤਾਂ ਜਿਵੇਂ ਕੱਲੀ ਵਾਲਾ ਕੰਮ ਉਹ ਤਾਂ ਕੋਮਲ ਸੰਭਾਲ ਲੈਂਦੀ, ਪਰ ਜਿੱਥੇ ਜਿਵੇਂ ਰਿਬੌਂਡਿੰਗ 'ਚ ਇਹਨੂੰ ਹੈਲਪ ਦੀ ਲੋੜ ਹੁੰਦੀ, ਕਰੀਮ ਨਾਲ ਲਵਾਉਣੀ, ਸੋ ਉਸ ਦਿਨ ਮੇਰਾ ਦਿਨ ਉੱਧਰ ਨਿਕਲ ਜਾਂਦਾ ਹੈ। ਬਾਕੀ ਜਦੋਂ ਕੋਮਲ ਥੱਲੇ ਕੰਮ ਕਰਦੀ ਹੈ, ਬਾਅਦ 'ਚ ਇੱਥੇ ਮੇਰੇ ਨਾਲ ਵੀ ਹੈਲਪ ਕਰਾ ਦਿੰਦੀ ਆ, ਉਹ ਵਧੀਆ ਹੋ ਜਾਂਦਾ ਹੈ ਤੇ ਅਸੀਂ ਆਪਦਾ ਮਤਲਬ ਸੂਟ ਇੱਕ ਦੂਜੇ ਦੇ ਸਹਾਰੇ ਨਾਲ ਪੂਰਾ ਕਰ ਹੀ ਲੈਣਾ। ਤੇ ਅੱਜ ਮੈਂ ਦੂਸਰੀ ਸਾਈਡ ਸ਼ੁਰੂ ਕਰ ਲਈ ਆ, ਹੌਲੀ ਹੌਲੀ ਕਰਦੇ ਆ ਕੰਪਲੀਟ। ਸੋ ਇਹੀ ਅਪਡੇਟ ਸੀ ਸਾਡੀ, ਇਹੀ ਕੁਛ ਚੱਲ ਰਿਹਾ ਲਾਈਫ 'ਚ। ਰੋਟੀ ਖਾ ਲਈ, ਬਣਾ ਲਈ, ਸੂਟ ਕੱਢ ਲਿਆ। ਇਹਦੇ ਪਾਪਾ ਜਿਵੇਂ ਤੁਹਾਨੂੰ ਪਤਾ ਹੀ ਆ, ਉਹ ਪਿੱਲਰ ਸੈੱਟ ਕਰਨ ਵਾਲਾ, ਉਹ ਸਾਰਾ ਮਿਸਤਰੀ ਦਾ ਕੰਮ ਉਹਨਾਂ ਨੇ ਆਪ ਹੀ, ਮਤਲਬ ਸਾਡੇ ਮਲਟੀ ਟੈਲੈਂਟ ਆ। ਜਿਵੇਂ ਇਹਦੇ ਪਾਪਾ ਵੀ ਜ਼ਿਆਦਾਤਰ ਜਿਵੇਂ ਲਾਈਟਸ ਦਾ ਹੋ ਗਿਆ, ਪੈਲਸ ਦਾ, ਬੂਟਿਆਂ ਦੀ ਕਟਿੰਗ ਹੋ ਗਈ, ਮਤਲਬ ਅਸੀਂ ਕਦੇ ਮਾਲੀ ਵੀ ਨਹੀਂ ਬੁਲਾਇਆ, ਸਾਰਾ ਕੰਮ ਉਹ ਆਪਦੇ ਨਾਲ ਆਪ ਹੀ ਕਰਦੇ ਆ। ਕਿਉਂਕਿ ਖੇਤੀਬਾੜੀ ਅਸੀਂ ਜਿਹੜੀ ਉਹ ਆਪ ਨਹੀਂ ਕਰ ਰਹੇ, ਉਹ ਆਪਾਂ ਠੇਕੇ ਤੇ ਦਿੱਤੀ ਹੋਈ ਪੈਲੀ, ਤੇ ਫਿਰ ਵਿਹਲਿਆਂ ਨੇ ਕਰਨਾ ਵੀ ਕੀ ਆ। ਕਹਿੰਦੇ ਸਿਹਤ ਖਰਾਬ ਹੋਣ ਨਾਲੋਂ ਚੰਗਾ ਹੈ ਵੀ ਕੰਮ ਆਪਦਾ ਹੀ ਆ, ਕੋਈ ਬੁਰਾਈ ਨਹੀਂ ਹੈਗੀ ਆਪਦਾ ਕੰਮ ਆਪ ਕਰਨ ਦੀ। ਸੋ ਨਾਲੇ ਪੈਸੇ ਦੀ ਬਚਤ ਹੁੰਦੀ, ਨਾਲੇ ਸਿਹਤ ਆਪਣੀ ਵਧੀਆ ਰਹਿੰਦੀ ਆ। ਤੇ ਫਿਰ ਆਪਾਂ ਜੇ ਆਪਾਂ ਕੰਮ ਕਰਾਂਗੇ ਫਿਰ ਆਪਾਂ ਖਾ ਵੀ ਸਕਦੇ ਆ, ਤੇ ਨਹੀਂ ਤਾਂ ਫਿਰ ਸੁੱਕੀਆਂ ਰੋਟੀਆਂ ਖਾਣੀਆਂ ਪੈਣੀਆਂ। ਹੁਣ ਵਧੀਆ ਆਪਦਾ ਘਿਓ ਦੁੱਧ ਰੀਝ ਨਾਲ ਆਪਦੀ ਡਾਈਟ ਅੱਛੀ ਲੈ ਰਿਹਾ ਤੇ ਕੰਮ ਆਪਣੇ ਆਪ ਨੂੰ ਵਾਹ ਵੀ ਰਿਹਾ ਕੰਮਾਂ ਦੇ ਵਿੱਚ। ਸੋ ਇਹ ਸੀ ਸਾਡੀ ਫੈਮਿਲੀ ਦੀ ਅਪਡੇਟ। ਤੇ ਕੋਸ਼ਿਸ਼ ਕਰਾਂਗੇ, ਅਸੀਂ ਇਕੱਠੇ ਤਾਂ ਹੁੰਦੇ ਨਹੀਂ, ਚਾਰ ਜੀ ਆ, ਕੋਈ ਕਿਤੇ ਹੁੰਦਾ, ਕੋਈ ਕਿਤੇ ਹੁੰਦਾ ਹੈ। ਤੇ ਹੁਣ ਤੁਹਾਨੂੰ ਥੋੜੇ ਥੋੜੇ ਇੰਟਰਸਟਿੰਗ ਵਲੌਗਸ ਅੱਗੇ ਲੈ ਕੇ ਆਵਾਂਗੇ। ਥੋੜਾ ਜਿਹਾ ਬਿਜ਼ੀ ਚੱਲ ਰਹੇ ਆ, ਬਾਕੀ ਅਪਡੇਟ ਦਿੰਦੀ ਰਹੂੰਗੀ ਸਾਡੇ ਜੋ ਚੱਲ ਰਿਹਾ ਹੈ। ਤੇ ਅੱਜ ਦਾ ਵਲੌਗ ਹੁਣ ਇੰਨਾ ਹੀ। ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਧੀਆ ਵਲੌਗ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਆ ਨੈਕਸਟ ਵਲੌਗ 'ਚ। ਬਾਏ।